ਚਲੋ।
ਨਮਸਕਾਰ ਦੋਸਤੋ, ਮੈਂ Pb91 news24 ਤੋਂ ਸੋਨੂੰ ਭਾਟੀਆ ਤੁਹਾਡਾ ਸਾਰੇ ਦਰਸ਼ਕਾਂ ਦਾ ਚੈਨਲ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਆਨੰਦਪੁਰ ਦੇ ਵਿੱਚ, ਜਿੱਥੇ ਕਿ ਈ ਰਿਕਸ਼ਾ ਚਾਲਕ, ਸਵਾਰੀਆਂ ਵਾਲਾ ਈ ਰਿਕਸ਼ਾ ਚਾਲਕ ਗਲਤ ਇਸਤੇਮਾਲ ਕਰ ਰਹੇ ਨੇ ਆਪਣੀ ਕਾਨੂੰਨ ਦੀਆਂ ਸ਼ਰੇਆਮ ਧੱਜੀਆਂ ਉਡਾ ਰਹੇ ਨੇ। ਤੁਹਾਨੂੰ ਉਹਦੀ ਵੀਡੀਓ ਵੀ ਲਾ ਕੇ ਦਿਖਾਵਾਂਗੇ। ਤੇ ਫਰਨੈਲ ਵੇਚਣ ਵਾਲੇ ਤੇ ਨਾ ਉਹਨਾਂ ਕੋਲੇ ਕੋਈ ਪਰਮਿਸ਼ਨ ਆਰਡਰ ਆ ਲਾਊਡ ਸਪੀਕਰ ਲਾਉਣ ਦਾ। ਦੁਪਹਿਰ ਦਾ ਟਾਈਮ ਆ, ਲੋਕ ਬੱਚੇ ਪੜ੍ਹਾਈ ਕਰ ਰਹੇ ਨੇ, ਇਸ ਟਾਈਮ ਪੜ੍ਹਾਈ ਸ਼ੁਰੂ ਹੋ ਚੁੱਕੀ ਆ, ਬੱਚੇ ਪੜ੍ਹਾਈ ਕਰ ਰਹੇ ਨੇ, ਦੁਪਹਿਰ ਦਾ ਟਾਈਮ ਆ, ਲੋਕਾਂ ਨੂੰ ਪਰੇਸ਼ਾਨ ਕਰਦੇ ਨੇ ਉੱਚੀ ਉੱਚੀ ਆਵਾਜ਼ ਦੇ ਵਿੱਚ, ਉੱਚੀ ਆਵਾਜ਼ ਦੇ ਵਿੱਚ ਇੰਨੀ ਲਾਊਡ ਸਪੀਕਰ ਉੱਚੀ ਕਰਕੇ ਸਮਾਨ ਵੇਚਦੇ ਨੇ, ਤਾਂ ਸ਼ਰੇਆਮ ਧੱਜੀਆਂ ਉਡਾ ਰਹੇ ਨੇ ਕਾਨੂੰਨ ਦੀਆਂ। ਤੇ ਜਿਹੜਾ ਕਾਨੂੰਨ ਆ ਜਾਂ ਪ੍ਰਸ਼ਾਸਨ ਆ, ਪੰਜਾਬ ਪੁਲਿਸ ਆ, ਠੰਡੇ ਬਿਸਤਰੇ ਦੇ ਵਿੱਚ ਗੋਲ ਆ। ਹੋ ਸਕਦਾ ਉਹਨਾਂ ਨੇ ਰੁਪਈਏ ਵੀ ਲਏ ਹੋਣ ਤੇ ਪੈਸੇ ਵੀ ਖਾਦੇ ਹੋਣ। ਇਹ ਕਹਿ ਰਿਹਾ ਮੇਰੇ ਕੋਲ ਵਰਦੀ ਵੀ ਨਹੀਂ, ਮੇਰੀ ਪੁਲਿਸ ਵਾਲਿਆਂ ਨਾਲ ਗੱਲ ਹੋਈ ਆ, ਪੁਲਿਸ ਵਾਲਿਆਂ ਦਾ ਨਾਮ ਲੈ ਰਿਹਾ ਇਹ, ਕਹਿੰਦਾ ਮੇਰੀ ਪੁਲਿਸ ਵਾਲਿਆਂ ਨਾਲ ਗੱਲ ਹੋਈ ਆ। ਨਾ ਇਹਦੇ ਕੋਲੇ ਆਰਸੀ ਆ, ਨਾ ਇਹਦੇ ਕੋਲੇ ਲਾਇਸੈਂਸ ਆ, ਨਾ ਇਹਦੇ ਕੋਲੇ ਇੰਸ਼ੋਰ ਆ। ਜਦੋਂ ਇਹਨੂੰ ਪੁੱਛਿਆ ਗਿਆ ਵੀ ਤੇਰੇ ਕੋਲੇ ਆਰਸੀ, ਲਾਇਸੈਂਸ, ਇੰਸ਼ੋਰ, ਕਹਿੰਦਾ ਮੈਂ ਕਿਸੇ ਪੁਲਿਸ ਵਾਲੇ ਨਾਲ ਗੱਲ ਕੀਤੀ ਆ ਵੀ ਤੈਨੂੰ ਵਰਦੀ ਦੀ ਲੋੜ ਨਹੀਂ। ਦੇਖਦੇ ਰਹੋ Pb91 news24 ਤੋਂ ਸੋਨੂੰ ਭਾਟੀਆ।